ਸਾਕੀਕਾਰ ਸਾਧ ਭਾਖਾ ਕਹਿ ਰਿਹਾ ਉਹਦੇ ਵਿੱਚੋਂ ਕਹਿੰਦਾ ਮੀਆਂ ਮਿੱਠਾ ਕਹਿੰਦਾ ਨਾਨਕ ਬਹੁਤ ਭਲਾ ਹੈ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੂੰ ਬਹੁਤ ਭਲਾ ਹੈ ਇੱਥੇ ਆਏ ਨੇ ਕਹਿੰਦਾ ਦੇਖਿਓ ਇਸ ਤਰ੍ਹਾਂ ਉਤਾਰਦੇ ਸਾਂ ਜਿਵੇਂ ਦੁੱਧ ਤੋਂ ਮਲਾਈ ਲੈਂਦੀ ਹੈ ਉਥੇ ਤੋਂ ਲਫ਼ਜ਼ ਬੱਤੇ ਜਿਵੇਂ ਦੁੱਧ ਤੋਂ ਮਲਾਈ ਨੁਚੜੀਂਦੀ ਹੈ ਪੁਰਾਣੀ ਸ਼ਬਦ ਨੇ ਚੇਲਿਆਂ ਨੂੰ ਕਹਿ ਰਿਹਾ ਭਲਾ ਖੈ ਖੁਦਾ ਦੇ ਭੈ ਵਾਲਾ ਹੈ ਪਰ ਆਉਣ ਦਿਓ ਆਪਾਂ ਮਿਲਾ ਕੇ ਜਦੋਂ ਸਾਨੂੰ ਮਿਲੇਗਾ ਇਸ ਤਰ੍ਹਾਂ ਇਸ ਤਰ੍ਹਾਂ ਉਤਾਰ ਦਿਆਂਗੇ ਜਿਵੇਂ ਦੁੱਧ ਤੋਂ ਮਲਾਈ ਲਈਦੀ ਹੈ ਕਮਾਈ ਉਹਦੀ ਵੀ ਹੈਗੀ ਪਰ ਬਾਬਾ ਜੀ ਜੇ ਮਿਲੇ ਨਹੀਂ ਉਹਨੂੰ ਸਤਗੁਰੂ ਬਾਹਰ ਨੇ ਤੇ ਹੱਸ ਪੈਂਦੇ ਆ ਹੁਣ ਪਲੀਜ਼ ਇਹਨੂੰ ਇਹਨੂੰ ਇਹ ਮਦਾਰੀ ਦੀਆਂ ਖੇਡਾਂ ਨਾਲ ਨਾ ਸਮਝਿਓ ਰੂਖਾਨੀਅਤ ਵਿੱਚ ਇਹ ਹੈ ਇਹ ਹੈ ਬਿਲਕੁਲ ਹੈ ਸਾਨੂੰ ਕਿਉਂ ਨਹੀਂ ਖਸਮ ਦੀ ਬਾਣੀ ਸੁਣਦੀ ਬਾਬਾ ਜੀ ਨੂੰ ਸੁਣੀਂਦੀ ਪਈ ਮਹਾਰਾਜ ਹੱਸ ਪੈਂਦੇ ਆ ਭਾਈ ਮਰਦਾਨਾ ਸਾਹਿਬ ਜੀ ਪੁੱਛਦੇ ਆ ਜੀ ਇਹ ਸੁਣਿਓ ਗੁਰਮੁਖੋ ਧਿਆਨ ਦਿਓ ਹੱਸੇ ਕਿਉਂ ਮਹਾਰਾਜ ਕਹਿੰਦੇ ਨੇ ਮਰਦਾਨਿਆਂ ਉਹ ਆਖਦੇ ਪਏ ਨੇ ਇਸ ਕਿੱਦੇ ਦਵੇ ਉਹ ਆਖਦੇ ਪਏ ਨੇ ਅਸਾਂ ਨੂੰ ਮਿਲਣਗੇ ਤੇ ਇਸ ਤਰ੍ਹਾਂ ਉਤਾਰ ਦੇਣਗੇ ਜਿਵੇਂ ਦੁੱਧ ਤੋਂ ਮਲਾਈ ਲਾਈਦੀ ਹੈ ਤੇ ਨਾਲ ਹੱਸ ਪੈਂਦੇ ਸਤਿਗੁਰੂ ਭਾਈ ਮਰਦਾਨਾ ਪੁੱਛਦਾ ਹੈ ਇਬਾਰਾ ਚ ਕੌਣ ਆਖਦੇ ਆ ਕਹਿੰਦੇ ਮੀਆਂ ਮਿੱਠਾ ਜੀ ਕਹਿ ਰਿਹਾ ਇਸ ਤਰ੍ਹਾਂ ਉਤਾਰ ਦੇਾਂਗੇ ਜਿਵੇਂ ਦੁੱਧ ਤੋਂ ਮਲਾਈ ਲਾਈਦੀ ਹੈ ਤੇ ਮਹਾਰਾਜ ਕਹਿੰਦੇ ਸੁਣਿਆ ਹੀ ਭਾਈ ਮਰਦਾਨਾ ਪਤਾ ਹੀ ਕਹਿੰਦਾ ਬਾਬਾ ਜੀ 13 ਵਜਾਇਆ ਜਨਤਾ ਹਾਂ ਵਜਾਏ ਤਾਂ ਵਾਜਨਾਵਾ ਨਹੀਂ ਤੇ ਮੇਰੇ ਚ ਕੀ ਤਾਕਤ ਵਾ ਵਾ ਕਮਾਲ ਦੀ ਗੱਲ ਇਹ ਜੰਤ ਦਾ ਅਰਥ ਸਮਝਣਾ ਹੈ ਨਾ ਵਾਜਾ ਕਬੀਰ ਜੋ ਹਮ ਜੰਤ ਬਜਾਵ ਤੇ ਟੂਟ ਗਈ ਸਭ ਤਾਰ ਜੰਤਦਾਰ ਤੇ ਸਾਜ ਮੈਂ ਕਿਹਾ ਏਡੀ ਵੱਡੀ ਸ਼ਰਦਾ ਕੋਲ ਰਹਿੰਦਿਆਂ ਕਹਿੰਦੇ ਨੇ ਬਾਬਾ ਜੀ ਅਸਾਂ ਤੇਰੇ ਜੰਤ ਹਾਂ ਤੁਸੀਂ ਵਜਾਉਂਦੇ ਹੋ ਤੇ ਵੱਜਦੇ ਹਾਂ ਜੰਤ ਕੱਲਾ ਕਿਵੇਂ ਵੱਜ ਲੈ ਇਹਦਾ ਮਤਲਬ ਪਤਾ ਕੀ ਸੀ ਤੁਸੀਂ ਸੋਜੀ ਦਿਓਗੇ ਤਾਂ ਸੋਜੀ ਆਏਗੀ ਸੁਣੀਂਦਾ ਨਹੀਂ ਤੇ ਮੇਰੇ ਕੋਲ ਕਿਹੜੀ ਤਾਕਤ ਹਜ਼ੂਰ ਹਸਪੈ ਕਹਿਣ ਲੱਗੇ ਅਸਾਂ ਨੂੰ ਸੁਣੀਂਦਾ ਮਰਦਾਨਿਆਂ ਉਹ ਕਹਿੰਦੇ ਨੇ ਦੁੱਧ ਤੋਂ ਮਲਾਈ ਲਾਈ ਦੀ ਇਸ ਤਰ੍ਹਾਂ ਲਾਵਾਂਗੇ ਇਤਿਹਾਸ ਕਹਿੰਦਾ ਹੈ ਸਤਿਗੁਰੂ ਹਸਪੈ ਭਾਈ ਮਰਦਾਨਾ ਕਹਿੰਦਾ ਬਾਬਾ ਜੀ ਫਿਰ ਅਸਾਂ ਕੀ ਕਰਾਂਗੇ ਕਹਿਣ ਲੱਗੇ ਕਰਤਾਰ ਮੇਰ ਕਰੇ ਆਪਾਂ ਮਿਲਾਗੇ ਮਰਦਾਨਿਆਂ ਇਸ ਤਰ੍ਹਾਂ ਨਿਚੋੜ ਦਿਆਂਗੇ ਜਿਵੇਂ ਨਿੰਬੂ ਨਚੋੜ ਕੇ ਰਸ ਬਾਰ ਗੱਡੀਦਾ ਹੈ ਇਹ ਸ਼ਬਦ ਸੁਣਿਓ ਰਾਮ ਜੀ ਹੈਨਾ ਇਸ ਤਰ੍ਹਾਂ ਨਚੋੜਾਂਗੇ ਜਿਵੇਂ ਨਿੰਬੂ ਨਚੋੜੀ ਦਾ ਹੈ ਰਸ ਕੱਢਦੇ ਦਾ ਮੀਆਂ ਮਿੱਠਾ ਇੱਕੋ ਦਮ ਆਪਣੇ ਚੇਲਿਆਂ 'ਚ ਉੱਠ ਕੇ ਕਹਿੰਦਾ ਯਾਰੋ ਚੱਲੀਏ ਗੁਰੂ ਨਾਨਕ ਸਾਹਿਬਾਰੇ ਮਿਲਣ ਚੱਲੀਏ ਨਾਨਕ ਨੂੰ ਬੜਾ ਭਲਾ ਪੁਰਖ ਹੈ ਮੁਰੀਦ ਕਹਿੰਦੇ ਆ ਪੀਰ ਜੀ ਅਸਾਂ ਤਾਂ ਸੁਣਿਆ ਤੁਸੀਂ ਆਖਦੇ ਸੀ ਕਿ ਆਵੇਗਾ ਜਿਵੇਂ ਦੁੱਧ ਤੋਂ ਮਲਾਈ ਲਾਈ ਦੀਏ ਲਾ ਦੇਾਂਗੇ ਕਹਿੰਦਾ ਨਹੀਂ ਅਸਾਂ ਹੋਜ ਕੋਈ ਸੁਣਿਆ ਉਹ ਕਹਿੰਦੇ ਤੁਸੀਂ ਕੀ ਸੁਣਿਆ ਕਹਿੰਦਾ ਆਵਾਜ਼ ਆਈ ਹੈ ਇਸ ਤਰ੍ਹਾਂ ਨਿਚੋੜ ਦਿਆਂਗੇ ਜਿਵੇਂ ਨਿੰਬੂ ਵਿੱਚੋਂ ਰਸ ਨਚੋੜੀਦਾ ਹੈ ਤੇ ਨਾਲ ਉੱਠਦਿਆਂ ਸਾਰਨਾ ਜੀ ਕਪੜਾ ਆਪਣਾ ਮੋਢੇ ਤੇ ਰੱਖ ਕੇ ਕਹਿੰਦਾ ਯਾਰੋ ਦੁੱਧ ਤੋਂ ਮਲਾਈ ਲਾ ਦਿਓ ਦੁੱਧ ਫਿਰ ਵੀ ਕੰਮ ਆ ਜਾਂਦਾ ਹੈ ਨਿੰਬੂ ਨਚੋੜ ਦਿਓ ਤੇ ਛਿਲੜ ਕੂੜੇ ਤੇ ਸੱਟ ਨਹੀਂ ਪੈਂਦੀ ਮਹਾਰਾਜ ਜੀ ਨੂੰ ਮਿਲਦਾ ਹੈ ਬੜੀ ਸੋਹਣੀ ਉੱਥੇ ਤੇ ਕਾਫੀ ਗੋਸ਼ਤ ਬੜੇ ਕਮਾਲ ਦੀ ਹੈ ਸਤਗੁਰਾਂ ਨੂੰ ਮਿਲਦਾ ਹੈ ਦੇਖ ਕੇ ਹਜ਼ੂਰ ਨੂੰ ਉੱਥੇ ਸ਼ਬਦ ਕਹਿੰਦਾ ਹੈ ਕਿ ਖੁਦਾ ਦਾ ਨਾਮ رسول ਤੋਂ ਬਿਨਾ ਨਹੀਂ ਸਤਗੁਰੂ ਅੱਗੋ ਉੱਤਰ ਦਿੰਦੇ ਚਲੋ ਤੂੰ ਕਾ ਬਾਣੀ ਦੀਆਂ ਤਾਂ ਮੈਂ ਕੋਟ ਨਹੀਂ ਕਰ ਰਿਹਾ ਸਤਗੁਰੂ ਕਹਿੰਦਿਆ ਨਹੀਂ ਅਬਲ ਅੱਲਾਹ ਹੈ ਸ਼ੇਖਾਂ ਨiyet راس ਹੋਵੇ ਤੇ ਰੱਬ ਮਿਹਰ ਕਰਦਾ ਹੈ ਉੱਥੇ ਫਿਰ ਸਤਗੁਰੂ ਜੀ ਇਹ ਬੈਠ ਜਾਂਦਾ ਫਿਰ ਹਜ਼ੂਰ ਨੇ ਉੱਥੇ ਸ਼ਬਦ ਉਚਾਰਨ ਕੀਤਾ ਜਿਹੜਾ ਆਪ ਜੀ ਸਾਰੇ ਪੜਦੇ ਹੋ ਹਜ਼ੂਰ ਨੇ ਕਿਹਾ ਮਰਦਾਨਿਆਂ ਸੋਰ ਕਰ ਰਬਾਬ ਮੀਆਂ ਮਿੱਠਾ ਬੈਠ ਗਿਆ ਮੈਂ ਫਿਰ ਉਸੇ ਵਿਸ਼ੇ ਤੇ ਆਉਣਾ ਨਾਮ ਦੀ ਕੀ ਕੀਮਤ ਹੈ ਉਥੇ ਉਹ ਜੋ ਇਹ ਸ੍ਰੀ ਰਾਗ ਸ਼ਬਦ ਹੈ ਅਚਲ ਚਲਾਈ ਸ੍ਰੀ ਰਾਗ ਹੈ ਨਾ ਅਚਲ ਚਲਾਈ ਨੈ ਚਲੇ ਨੈ ਕਾਉ ਕਟਾਰਾ ਕਰ ਸਕੈ ਜਿਉਂ ਸਾਇਬ ਰਖੈ ਤਿਉਂ ਰਹੈ ਇਸ ਲੋਭੀ ਕਾ ਜੀਉ ਤਲਬ ਲੈ ਬਿਨ ਤੇਲ ਦੀਵਾ ਕਿਉਂ ਜਲੇ ਸਤਗੁਰਾਂ ਨੇ ਸ਼ਬਦ ਸ਼ੁਰੂ ਕਰ ਦਿੱਤਾ ਬਿਨ ਤੇਲ ਦੀਵਾ ਕਿਉਂ ਜਲੇ ਮੀਆਂ ਮਿੱਠਾ ਬੈਠ ਗਿਆ ਸਤਗੁਰੂ ਵਜਦ ਚਾ ਕੇ ਗਾਰੇ ਤੇ ਮੈਂ ਫਿਰ ਬੇਨਤੀ ਕਰਾਂਗਾ ਅਸੀਂ ਸਾਖੀ ਸੁਨਾ ਦੇਣੇ ਆਂ ਬਾਬਾ ਜੀ ਨੇ ਕਿਆ ਮਰਦਾਨਿਆਂ ਰਬਾਬ ਛੇੜ ਬਾਣੀ ਆਈ ਹੈ ਮਰਦਾਨਿਆਂ ਰਬਾਬ ਛੇੜ ਕਾਈ ਸਿਬਤ ਕਰੀਏ ਖੁਦਾ ਦੇ دیدار ਦੀ ਪਰ ਗੁਰਮਖੋ ਜਿਹੜੀ ਬਾਣੀ ਆ ਰਹੀ ਹੈ ਨਾ ਉਸ ਵਕਤ ਹਜ਼ੂਰ ਦੇ ਪਵਿੱਤਰ ਸ਼ਰੀਰ ਵਿੱਚੋਂ ਕਿੰਨੀ ਕੁ ਰਹਿਮਤ ਦੀਆਂ ਲਪਟਾਂ ਨਿਕਲਦੀਆਂ ਆਉਣ ਗਿਆ ਓਏ ਸਿੱਧੀ ਪ੍ਰਮਾਤਮਾ ਦਾ ਸ਼ਬਦ ਉਤਰ ਰਿਹਾ ਹੈ ਕਿੰਨਾ ਭਾਗਾ ਵਾਲਾ ਹੋਵੇਗਾ ਜਿਹੜਾ ਪਹਿਲੀ ਵਾਰੀ ਉਤਰਦੇ ਸ਼ਬਦ ਨੂੰ ਸੁਣ ਰਿਹਾ ਹੈ ਇਹਨੂੰ ਕੱਲਾ ਐਕੈਡਮਿਕ ਤੌਰ ਤੇ ਨ ਦੇਖੀਏ ਸ਼ਬਦ ਗਾਇਆ ਜਾ ਰਿਹਾ ਮੀਆਂ ਮਿੱਠਾ ਬੈਠਾ ਬਿਨ ਤੇਲ ਦੀਵਾ ਕਿਉਂ ਜਲੇ ਪੋਥੀ ਪ੍ਰਾਨ ਕਮਾਈਐ ਪਉ ਵੱਟੀ ਇਹ ਤਨ ਪਾਈਐ ਸਚ ਬੂਝਨ ਆਂ ਜਲਾਈਐ ਇਹ ਤੇਲ ਦੀਵਾ ਈਉ ਜਲਾ ਕਰ ਚਾਨਣ ਸਾਹਿਬ ਤੋਂ ਮਿਲੇ ਇਤਨ ਲੱਗੈ ਬਾਣੀਆਂ ਸੁਖੋਵੈ ਸੇਵ ਕਮਾਣੀਆਂ ਸਭ ਦੁਨੀਆ ਆਵਣ ਜਾਣੀਆਂ ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹ ਬੈਸਣ ਪਾਈਐ ਕੋ ਨਾਨਕ ਬਾਹ ਲੁਡਾਈਐ ਫਿਰ ਉਥੇ ਦੂਸਰਾ ਸ਼ਲੋਕ ਮਹਾਰਾਜ ਪੜਦੇ ਜਿਹੜਾ ਪਹਿਲਾਂ ਉਚਾਰਨ ਹੋ ਚੁੱਕਾ ਹੈ ਮਹਿਰ ਮਸੀਤ ਸਿਦਕ ਮਸੱਲਾ ਯਾਦ ਰੱਖਿਓ ਇਹ ਸ਼ਬਦ ਜਿਹੜੇ ਸਨ ਇਹ ਵਕ ਵਕ ਥਾਵਾਂ ਤੇ ਫਿਰ ਰਿਪੀਟ ਕਰਦੇ ਰਹਾ ਸਤਗੁਰੂ ਜਦੋਂ ਇਤਿਹਾਸ ਪੜ੍ਹਨੇ ਆ ਯਕ ਅਰਜ਼ ਗੁਫਤਮ ਪੇਸ਼ ਤੋਂ ਦਰ ਗੋਸ਼ਕੂਨ ਵਾਲਾ ਸ਼ਬਦ ਇਹ ਅਰਬ ਵਿੱਚ ਵੀ ਸਤਗੁਰਾਂ ਨੇ ਬਗਦਾਦ ਵਿੱਚ ਵੀ ਗਾਇਆ ਜੀ ਉੱਥੇ ਸਤਗੁਰੂ ਫਿਰ ਪੜ੍ਹਦੇ ਆ ਮੇਰ ਮਸਜਿਦ ਸਿਦਕ ਮਸੱਲਾ ਹਕ ਹਲਾਲ ਕੁਰਾਨ ਸ਼ਰਮ ਸੁਨਨਤ ਸੀਲ ਰੋਜਾ ਖੋਹ ਮੁਸਲਮਾਨ ਕਰਨੀ ਕਾਬਾ ਸੱਚ ਪੀਰ ਕਲਮਾ ਕਰਮ ਨਿਵਾਜ਼ ਤਸਬੀਹ ਸਾਤਿ ਸਭਾਵ ਸੀ ਨਾਨਕ ਰਖੈ ਲਾਜ ਸ਼ਬਦ ਸਮਾਪਤ ਹੋਇਆ ਮੀਆਂ ਮਿੱਠਾ ਬੈਠ ਗਿਆ ਯਾਦ ਰੱਖਿਓ ਕਮਾਈ ਹੈ ਮੈਂ ਫਿਰ ਆਪ ਨੂੰ ਬੇਨਤੀ ਕਰਾਂਗਾ ਕਮਾਈ ਉਦਮ ਹੈ ਜੀ ਉਦਮ ਵੀ ਬਖਸ਼ਿਸ਼ੀ ਲੈਣਾ ਚਾਹੀਦਾ ਕੋਈ ਗੁਰਦੁਆਰੇ ਸਹਿਬ ਆਇਆ ਹੈ ਉਦਮ ਕਰਕੇ ਆਇਓ ਨਾ ਚੱਲ ਕੇ ਆਇਓ ਇਹ ਸਰੀਰ ਨੇ ਉਦਮ ਤਾਂ ਕੀਤਾ ਜਦੋਂ ਅਦ੍ਰਿਸ਼ਟ ਕਿਸੇ ਨੇ ਪਹਿਲਾਂ ਮੇਰ ਕੀਤੀ ਚਾਲ ਓਏ ਉਹ ਕੌਣ ਸੀ ਜਿਹੜਾ ਤੁਰਨ ਤੋਂ ਪਹਿਲਾਂ ਪ੍ਰੇਰਣਾ ਦੇ ਰਿਹਾ ਹੈ ਕੌਣ ਹੈ ਉਹ ਜਿਹੜਾ ਉਹ ਵੇ ਨਾ ਉਹ ਪ੍ਰੇਰਣਾ ਜਿਹੜਾ ਦੇ ਰਿਹਾ ਉਹ ਮੇਰੇ ਸਹਿਬ ਜੀ ਘਟ ਅੰਤਰ ਵਰਦੇ ਪੈਨੇ ਸਿੱਖਾ ਚੱਲ ਗੁਰਦੁਆਰੇ ਕੀਰਤਨ ਸੁਣ ਮੈਂ ਤਾਂ ਬੇਨਤੀ ਕਰਾਂਗਾ ਉਹ ਜਿਹੜੀ ਪ੍ਰੇਰਣਾ ਕੋ ਮੇਰ ਹੈ ਉਹ ਕਿਰਪਾ ਪਰ ਇੱਥੇ ਵਿੱਚ ਵੀ ਜੁੱਧ ਚੱਲਦਾ ਹੈ ਜੀ ਇਹ ਉਹਦੇ ਵਿੱਚ ਸ਼ੈਤਾਨ ਵੀ ਆ ਜਾਂਦਾ ਕਈ ਵਾਰੀ ਕਈ ਵਾਰੀ ਪ੍ਰੇਰਣਾ ਮਿਲਦੀ ਬੰਦੇ ਨੇ ਉੱਠਣਾ ਹੋਏ ਇਹ ਛੁੱਟੀ ਵਾਲਾ ਦਿਨ ਸੁਖਮਨੀ ਸਾਹਿਬ ਕਰ ਲੈ ਫੁਰਨੇ ਬਣਾਈ ਰੱਖਦਾ ਹੈ ਡੇਢ ਘੰਟੇ ਬਾਅਦ ਕਹਿੰਦਾ ਚਲੋ ਕੱਲ ਵੀ ਛੁੱਟੀ ਕੱਲ ਹੀ ਸ਼ੁਰੂ ਕਰ ਲਾਂਗੇ ਉਹ ਸ਼ੈਤਾਨ ਜਿੱਤ ਜਾਂਦਾ ਹੈ ਦੂਜੇ ਪਾਸੇ ਉਹ ਹਾਰ ਹੋ ਜਾਂਦੀ ਹੈ ਇਹ ਤਾਂ ਜੁੱਧ ਹੈ ਕੌਣ ਪ੍ਰੇਰ ਰਿਹਾ ਸਾਨੂੰ ਲੈਣ ਵਾਸਤੇ ਇੱਕ ਦਿਨ ਮੌਲਵੀ ਕਹਿ ਰਿਹਾ ਸੀ ਕਿ ਖੁਦਾ ਖੁਦਾ ਕਹਿੰਨੇ ਆ ਅੱਗੋਂ ਖੁਦਾ ਦਾ ਉੱਤਰ ਵੀ ਮਿਲਦਾ ਮੈਂ ਇੱਕ ਵਾਰੀ ਵੈਸੇ ਕੋਟੇ ਤੇ ਕੀਤੀ ਸੀ ਮਿਹਰਬਾਨ ਚ ਆਇਆ ਕਿ ਖੁਦਾ ਮਿਹਰਬਾਨ ਹੈ ਉਹਦੇ ਦਰਵਾਜ਼ੇ ਖੁੱਲੇ ਨੇ ਉਹ ਕਹਿੰਦਾ ਜੇ ਤੂੰ ਇੱਕ ਵਾਰੀ ਖੁਦਾ ਕਹਿ ਕੇ ਵਾਰ-ਵਾਰ ਖੁਦਾ ਕਹਿੰਨਾ ਤੂੰ ਨਹੀਂ ਕਹਿ ਸਕਦਾ ਉਹ ਵਿੱਚ ਵਰਤਦਾ ਤੇ ਤਾਂ ਕਈ ਨਾ ਹੈ ਉਦੇ ਵੇਲੇ ਸੁਨੇਹੇ ਹੁੰਦੇ ਆ ਤੇਰਾ ਸੱਦੜਾ ਸੁਣੀ ਜਾ ਭਾਈ ਜੇ ਕੋ ਵਹਿ ਅਲਾਏ ਫਿਰ ਅਰਜ਼ ਖੈ ਉਥੇ ਮਹਾਰਾਜ ਬੈਠਿਆ ਸ਼ਬਦ ਹੋ ਚੁੱਕਾ ਮੀਆਂ ਮਿੱਠਾ ਕੁਛ ਅੰਦਰੋਂ ਟਿੱਕਿਆ ਪਰ ਅੰਦਰ ਤੂਫਾਨ ਫੇਰ ਉੱਠ ਪਿਆ ਇੱਕ ਤਾਂ ਆਪਣੀ ਪੀਰ ਦੀ ਪੀਰੀ ਵੀ ਹੈ ਫਿਰ ਸਤਿਗੁਰੂ ਜਦੋਂ ਨਾਮ ਦੀ ਗੱਲ ਕਰਦੇ ਆ ਇੱਥੇ ਫਿਰ ਮੀਆਂ ਮਿੱਠਾ ਸਵਾਲ ਕਰਦਾ ਹੈ ਬਾਬਾ ਜੀ ਨੂੰ ਕਿ ਬਾਬਾ ਜੀ ਨਾਮ ਕੀ ਹੈ ਹੁਣ ਆਪਾਂ ਵੀ ਸਾਰੇ ਵਹਿਗੁਰੂ ਵਹਿਗੁਰੂ ਸ਼ਬਦ ਕਹਿੰਦੇ ਆ ਨਾਮ ਹੀ ਨਾ ਕੱਲ ਵੀ ਗੁਰਮੰਤਰ ਕੀਨਸਿਆ ਜੋ ਪੁਰਾਣੀ ਪੜਿਆ ਸੀ ਪਿਆਰੋ ਵਹਿਗੁਰੂ ਤਾਂ ਚਾਰ ਅੱਖਰ ਨੇ ਨਾਮ ਦਾ ਤਾਂੰਤ ਹੀ ਕੋਈ ਨਹੀਂ ਪਾਸ ਕਰਦਾ ਨਾਮ ਦਾ ਕੋਈ ਥਾਂ ਨਹੀਂ ਗੁਰਮੁਖ ਨਾਦੰਗ ਗੁਰਮੁਖ ਵੇਦੰਗ ਗੁਰਮੁਖ ਰਿਆ ਸਮਾਈ ਇਹ ਸ਼ਬਦ ਦੇ ਤਿੰਨ ਸਰੂਪ ਨੇ ਮੈਂ ਫਿਰ ਰੀਪੀਟ ਕਰ ਲਗਾ ਤੁਨਾਤਮਖ ਹੈ ਅਖਰੀ ਰੂਪ ਖੈ ਵੇਧ ਹੈ ਇੱਕ ਉਹ ਹੈ ਜਿਹੜਾ ਸਾਰੀਆਂ ਥਾਵਾਂ ਤੇ ਵਿਆਪਕ ਹੈ ਸ਼ਬਦ ਖੈ ਤਿੰਨੇ ਤਿੰਨ ਸਰੂਪ ਕਹੇ ਨੇ ਪਰ ਤਿੰਨ ਨਹੀਂ ਇੱਕੋ ਹੀ ਨੇ ਕਹਿੰਦਾ ਜੀ ਨਾਮ ਕੀ ਹੈ ਸਤਗੁਰਾਂ ਨੇ ਕਿਹਾ ਮੀਆਂ ਮਿੱਠਾ ਤੈਨੂੰ ਨਾਮ ਸੁਣੀਂਦਾ ਨਹੀਂ ਕਹਿੰਦਾ ਜੀ ਨਹੀਂ ਹਜ਼ੂਰ ਨੇ ਫਿਰ ਕਿਹਾ ਨਾਮ ਦੀ ਕੀਮਤ ਕਿਸ ਨੇ ਪਾਈ? ਨਾਮ ਦੀ ਕੌਣ ਕੀਮਤ ਪਾ ਸਕਦਾ ਹੈ? ਉਹ ਫਿਰ ਸਵਾਲ ਕਰਦਾ ਨਹੀਂ ਬਾਬਾ ਜੀ ਨਾਮ ਸਾਡਾ ਇਤਿਹਾਸ ਕਹਿੰਦਾ ਇੱਥੇ ਆ ਕੇ ਕਈ ਸੱਜਣ ਸਾਖੀ ਸਮਾਪਤ ਕਰ ਦਿੰਦੇ ਆ ਕਿਉਂਕਿ ਇੱਥੇ ਵਾਪਰ ਦੀ ਘਟਨਾ ਜਿਹਦੇ ਅਸੀਂ ਅਰਥ ਜਾਦੂ ਦੇ ਰੂਪ ਵਿੱਚ ਕਰਨ ਲੱਗ ਪਏ ਨੇ ਪਰ ਨਹੀਂ ਪਿਆਰੋ ਐਸਾ ਨਹੀਂ ਹੁਣ ਤਾਂ 3 ਸਾਲਾਂ ਲੋਕਾਂ ਨੂੰ ਬਿਮਾਰੀ ਨੇ ਦੱਸ ਦਿੱਤਾ ਲੋਕੋ ਜਿਹਨੂੰ ਬਿਮਾਰੀ ਲੱਗੀ ਹੋਵੇ ਉਹਦੇ ਨੇੜੇ ਵੀ ਨਾ ਟਿਕਿਓ ਅਦ੍ਰਿਸ਼ਟ ਕਟਾਣੂ ਤੁਹਾਡੇ ਉਤੇ ਹਮਲਾ ਕਰ ਜਾਣਗੇ ਜੇ ਨਿੱਕਾ ਜਿਹਾ ਕੀੜਾ ਹਮਲਾ ਕਰੀ ਬੈਠਾ ਉਹ ਜਿੱਥੇ ਗੁਰੂ ਨਾਨਕ ਸਾਹਿਬ ਬੈਠੇ ਹੋਣਗੇ ਮੇਰੇ ਸੱਚੇ ਪਾਤਸ਼ਾਹ ਦੇ ਪਵਿੱਤਰ ਸਰੀਰ ਚੋਂ ਨਿਕਲਦੀਆਂ ਹੋਈਆਂ ਨਾਮ ਦੀਆਂ ਤਰੰਗਾਂ ਕਿਉਂ ਨੇ ਸਰਕਾਰਦੀਆਂ ਸਪਰਸ਼ਤਾਸ਼ਾ ਸਰ ਨਹੀਂ ਹੈਗਾ ਅਸੀਂ ਸਾਰੇ ਕਹਿੰਦੇ ਹਾਂ ਛੂਹ ਤੋਂ ਬਚੋ ਹੱਥ ਨਾ ਲਾਓ ਕੱਪੜਾ ਨਾ ਪਾਓ ਆਪਾਂ ਸਾਰੇ ਦੇਖਿਆ ਨਾ ਜਿਹੜੇ ਕੰਮ ਕਰਦੇ ਸਨ ਹਸਪਤਾਲਾਂ 'ਚ ਕਰਦੇ ਸਨ ਉਹ ਅਸਲ 'ਚ ਘਰ 'ਚ ਵੜਦੀ ਬਾਤ ਸਨ ਪਹਿਲਾਂ ਸਾਰੇ ਕੱਪੜੇ ਲਾ ਕੇ ਤੱਤੇ ਪਾਣੀ ਨਾਲ ਲਾ ਕੇ ਅਗਲਾ ਪੁੱਛੇ ਕੱਪੜਿਆਂ 'ਚ ਕੀ ਸੀ ਕਹਿੰਦੇ ਕੱਪੜਿਆਂ ਰਹੀ ਵੀ ਬਿਮਾਰੀ ਅੱਗੇ ਜਾਂਦੀ ਪਈ ਇਹ ਸਿਰਫ ਇੱਕ ਉਦਾਹਰਣ ਹੈ ਹਜ਼ੂਰ ਨੇ ਕਿਹਾ ਮੀਆਂ ਮਿੱਠਾ ਨਾਮ ਦੀ ਕੀਮਤ ਕਿਸ ਨੇ ਜਾਣੀ ਉਹ ਫਿਰ ਪੁੱਛਦਾ ਹੈ ਉੱਥੇ ਫਿਰ ਇਤਿਹਾਸ ਕਰ ਸਾਖੀ ਕਰ ਕਹਿੰਦਾ ਹਜ਼ੂਰ ਉਹਦੇ ਉਹਨੂੰ ਉਹਦਾ ਹੱਥ ਫੜਕਦੇ ਆ ਖੱਤ ਪਕੜ ਕੇ ਗੋਸ਼ੇਚ ਲੈ ਜਾਂਦੇ ਆ ਆਵਾਜ਼ ਦਿੰਦੇ ਆ ਮੀਆਂ ਮਿੱਠਾ ਨਾਮ ਸੁਣ ਨਾਮ ਸੁਣੀਂਦਾ ਸੁਣ ਧਿਆਨ ਦੇ ਕੇ ਕਹਿੰਦੇ ਪਹਿਲਾਂ ਕਹਿ ਰਹੇ ਸਨ ਕ ਉਹਨੂੰ ਸਮਝ ਕੋਈ ਨਹੀਂ ਜਦੋਂ ਧੰ ਗੁਰੂ ਨਾਨਕ ਸਾਹਿਬ ਜੀ ਦੇ ਪਵਿੱਤਰ ਮੇਰੇ ਸਤਿਗੁਰੂ ਦੇ ਹਸਤ ਕਮਲ ਰਹਿਮਤਾਂ ਨਾਲ ਭਰੇ ਕਮਲ ਜਿਨੇ ਜਿਹਨੂੰ ਕਹਿ ਸਕਾਂ ਸਭ ਨਿਧਾਨ 10 ਅਸਤ ਸਿਧਾਨ ਠਾਕੁਰ ਕਰ ਤਲ ਧਰਿਆ ਜਿਸ ਜਿਸ ਸਮਰਾਤ ਸਤਗੁਰੂ ਦੇ ਖੱਤ ਵੀ ਸਭ ਕੁਝ ਹੈ ਉਹਨਾਂ ਨੇ ਮੀਆਂ ਮਿੱਠਾ ਦੀ ਬਾਹ ਪਕੜੀ ਉਸ ਛੂਚ ਕੀ ਹੋਇਆ ਸ਼ਬਦ ਵਾਪਰ ਰਿਹਾ ਹੈ ਸ਼ਬਦ ਅੰਦਰ ਸੰਚਾਰ ਹੋ ਰਿਹਾ ਹੈ ਇਤਿਹਾਸ ਕਹਿੰਦਾ ਹੈ ਸ਼ੂਨ ਦੀ ਧੇਰ ਸੀ ਜਨਮ ਸਾਖੀ ਕਹਿੰਦੀ ਹੈ ਕਿ ਜਿਵੇਂ ਕਿਸੇ ਬੰਦੇ ਨੂੰ ਵਿਦੁੱਤ ਦਾ ਬਿਜਲੀ ਦਾ ਕਰੰਟ ਲੱਗੇ ਤੇ 나ੜ 나ੜ ਵਿੱਚ ਤਰੰਗਾ ਪੈਦਾ ਹੋ ਜਾਂਦੀਆਂ ਨੇ ਮੀਆਂ ਮਿੱਠੇ ਦੇ 나ੜ-나ੜ ਵਿੱਚ ਰੋਮ-ਰੋਮ ਵਿੱਚ ਸ਼ਬਦ ਗੂੰਜਣ ਲੱਗ ਪਿਆ। ਜਦੋਂ ਅੰਦਰ ਚੱਲ ਪਿਆ ਸ਼ਬਦ ਤੇ ਮਹਾਰਾਜ ਨੇ ਹੱਥ ਛੱਡ ਦਿੱਤਾ। ਇੱਕੋ ਦਮ ਥੱਲੇ ਬੈਠ ਗਿਆ। ਚੁੱਪ ਸੀ। ਪਰ ਅੱਖਾਂ 'ਚ ਪਾਣੀ ਸੀ। ਬੋਲ ਨਹੀਂ ਸਿਰਿਆ। ਪਹਿਲਾਂ ਬੋਲਦਾ ਸੀ। ਉਹ ਤਾਂ ਬੋਲਦਾ ਸੀ ਮੂੰਹ ਖਾਲੀ ਸੀ। ਖਾਲੀ ਮੂੰਹ ਬੋਲਦੇ ਹੁੰਦੇ ਆ ਭਰੇ ਹੋਏ ਮੂੰਹ ਤਾਂ ਬੋਲਦੇ ਨਹੀਂ ਹੁੰਦੇ। ਜਿੰਨੇ ਮੂੰਚ ਦੋ ਬੁਰਕੀਆਂ ਪਾਹਿਆਂ ਨੂੰ ਬੋਲੂਗਾ ਖਾਲੀ ਮੂੰਹ ਬੋਲ ਦੇਣ ਉਹ ਨਹੀਂ ਬੋਲਦਾ ਬਾਬਾ ਜੀ ਨੇ ਕਿਹਾ ਸਤਗੁਰਾਂ ਨੇ ਕਹੋ ਕਬੀਰ ਛੋਚਾ ਕਟ ਬੋਲੇ ਭਰਿਆ ਹੋਏ ਸੁਕਬੂ ਨਾ ਢੋਲੇ ਹੁਣ ਕੀ ਬੋਲੇਗਾ ਜਦੋਂ ਕੋਈ ਸਮਾ ਲੰਘ ਗਿਆ ਨੇਤਰ ਖੋਲੇ ਮਹਾਰਾਜ ਦੇ ਚਰਨਾਂ 'ਇ ਸਜਦਾ ਕਰ ਦਿੱਤਾ ਜਿਹੜਾ ਕਹਿੰਦਾ ਦੁੱਧ ਦੇ ਮਲਾਈ ਲਾ ਦੇਾਂਗੇ ਚਰਨਾਂ 'ਚ ਸਜਦਾ ਕਰ ਦਿੱਤਾ ਸਤਿਗੁਰਾਂ ਨੇ ਬਹੁਤ ਪਿਆਰ ਨਾਲ ਪੁੱਛਿਆ ਮੀਆਂ ਮਿੱਠਾ ਨਾਮ ਕੀ ਹੈ ਪ੍ਰਸ਼ਨ ਬਦਲ ਗਿਆ ਪਹਿਲਾਂ ਉਹ ਪੁੱਛ ਰਿਹਾ ਸੀ ਨਾਮ ਕੀ ਹੈ ਹੁਣ ਸਤਿਗੁਰੂ ਪੁੱਛ ਰਹੇ ਨੇ ਨਾਮ ਕੀ ਹੈ ਬਸ ਚਰਨ ਪਕੜ ਕੇ ਨੇਤਰਾਂ ਦੇ ਨੀਰ ਨਾਲ ਧੋ ਕੇ ਕਹਿੰਦਾ ਬਾਬਾ ਜੀ ਨਾਮ ਦੀ ਕੀਮਤ ਕਿੰਨੇ ਪਾਈ ਇਹ ਤਾਂ ਸਿਰਫ ਜਾਣਿਆ ਹੀ ਜਾ ਸਕਦਾ ਹੈ ਇਹ ਤਾਂ ਅਨੁਭਵ ਹੈ ਪਰ ਉਹ ਜਿਹੜਾ ਅਨੁਭਵ ਸੀ ਉਹ ਪੈਸੇ ਨਾਲ ਮਿਲਦਾ ਹੈ ਜੀ ਮੈਂ ਬੇਨਤੀ ਕੀਤੀ ਨਹੀਂ ਇਹ ਅਮੋਲਕ ਹੈ ਇਸ ਦੀ ਕੋਈ ਕੀਮਤ ਨਹੀਂ ਇਹ ਦੁਰਲਭ ਹੈ ਇਹ ਭਾਗਾ ਨਾਲ ਮਿਲਦਾ ਹੈ ਸੰਗਤ ਵਿੱਚੋਂ ਮਿਲਦਾ ਹੈ ਥੋੜੇ ਜਿਹਾ ਆਪ ਜੀ ਅਰਥ ਆਪਾਂ ਜੀ ਇਹਦੇ ਫਿਰ ਰਿਪੀਟ ਕਰ ਲਈਏ ਨਚ ਦੁਰਲਭੰ ਧਨੰ ਰੂਪੰ ਨਹੀਂ ਹੈ ਦੁਰਲਭ ਫਿਰ ਮੈਂ ਅਰਥ ਕਰ ਦੇਣਾ ਦੁਰਲਭ ਆਪਾਂ ਕਿੱਥੇ ਜਿਹੜਾ ਮੁਸ਼ਕਲ ਨਾਲ ਨਾ ਮਿਲੇ ਜਿਹੜੀ ਜੀ ਨਾ ਲੱਭੇ ਕੁਰੂ ਸਾਹਿਬ ਕਹਿੰਦੇ ਨਹੀਂ ਦੁਰਲਭ ਕੀ ਧਨ ਤੇ ਸੁੰਦਰਤਾ ਇਹਦੇ ਅਰਥ ਨੇ ਇਉਂ ਕਰ ਲਈਏ ਆਖਰੀ ਅਰਥਾਂ ਕਰ ਦਿੱਤੇ ਨਹੀਂ ਔਖਾ ਮਿਲ ਜਾਂਦਾ ਪੈਸਾ ਵੀ ਮਿਲ ਜਾਂਦਾ ਪਤਾ ਨਹੀਂ ਕਿੰਨੇ ਕੁ ਲੋਕ ਪੈਸੇ ਇਕੱਠੇ ਕਰਕੇ ਬੈਠੇ ਆ ਕਿੰਨੇ ਕੁ ਖੁੰਦੇ ਪਿਆ ਇਹ ਦੁਰਲਭ ਨਹੀਂ ਕਿਉਂ ਇਹ ਇੰਨਾ ਸਸਤਾ ਹੈ ਮਹਾਰਾਜ ਕਹਿੰਦੇ ਸਸਤਾ ਹੈ ਕਿਉਂਕਿ ਧਨ ਇਕੱਠਾ ਹੋ ਸਕਦਾ ਹੈ ਇਹਨੂੰ ਥੋੜਾ ਧਿਆਨ ਨਾਲ ਸੁਣਿਓ ਜਿੱਥੇ ਨਾਮ ਨੇ ਜਾਣਾ ਉੱਥੇ ਧੰਨੇ ਨਹੀਂ ਜਾਣਾ ਤੇ ਕੋਈ ਔਖਾ ਨਹੀਂ ਔਖਾ ਤਾਂ ਉਹ ਵੀ ਜਿਹਨੇ ਅੱਗੇ ਜਾਣਾ ਲੱਭਦਾ ਮੁਸ਼ਕਲ ਨਾਲ ਫਿਰ ਅਰਜ ਕਹੇ ਇਹ ਔਖਾ ਨਹੀਂ ਅੱਜ ਬੰਦੇ ਕੋਲ ਕਹੇ ਕੱਲ ਨੂੰ ਹੋ ਸਕਦਾ ਕਿ ਦੂਜੇ ਕੋਲ ਚਲੇ ਜਾਏ ਇਹ ਤਾਂ ਬਦਲ ਦੀ ਛਾਂ ਹੈ ਜੀ ਆ ਤਰੀ ਆਉਂਦੀ ਹੈ ਕਈਆਂ ਦੇ ਸਿਰ ਤੇ ਖਲੋਂਦੀ ਥੋੜਾ ਮਾਰੇ ਨੇ ਇੱਕ ਸ਼ਬਦ ਵਰਤੇ ਮਾਈ ਮਾਇਆ ਛਲ ਇਹ ਇਹ ਛਲ ਦੀ ਹੈ ਤ੍ਰਿਣ ਕੀ ਅਗਨ ਮੇਕ ਕੀ ਸ਼ਾਇਆ ਗੋਬਿੰਦ ਭਜਨ ਵੀ ਨਾ ਫੜ ਕਾ ਚਲ ਕੱਖਾਂ ਦੀ ਅੱਗ ਹੈ ਤੇ ਕੱਖਾਂ ਦੀ ਅੱਗ ਸਦਾ ਰਹਿਣ ਵਾਲੀ ਹੈ ਸੁੱਕੇ ਕੱਖ ਪਰਾਲੀ ਇਕੱਠੀ ਕਰਦੇ ਸਾਂ ਇੱਕ ਸਾਡੇ ਸ਼ਬਦ ਵਰਤਦੇ ਸਨ ਜਦੋਂ ਸਰੋਂ ਨਿਕਲ ਜਾਂਦੀ ਸੀ ਨਾ ਇਹਨੂੰ ਤੇ ਪਰਾਲੀ ਕਿਉਂ ਨਹੀਂ ਕਹਿੰਦੇ ਸਨ ਤੁਹਾਡੇ ਸਾਡੇ ਕੁੱਟਲ ਕਹਿੰਦੇ ਸਾਂ ਮੇਰਾ ਖਿਆਲ ਹੈ ਪਾਕਿਸਤਾਨੀ ਸ਼ਬਦ ਕੁੱਟਲ ਜਿਹੜੀ ਸਰੋ ਝਾੜ ਲਈ ਜਾਂਦੀ ਸੀ ਜਿਹੜੇ ਉਹਦੇ ਬੂਟੇ ਭਜਦੇ ਸਨ ਸਾੜਨ ਦਾ ਕੰਮ ਲੈਂਦਾ ਉਹਨੂੰ ਕੁੱਟਲ ਕਹਿੰਦੇ ਸਨ ਸਾਡੇ ਜੀ ਕੌਣ ਕੱਖਾਂ ਨੂੰ ਅੱਗ ਲਾ ਦਈਏ ਤੇ ਬੰਦਾ ਕਹੇ ਹੀਟ ਦੀ ਲੋੜ ਕੋਈ ਨਹੀਂ ਕੱਖਾਂ ਦੀ ਅੱਗ ਸਦਾ ਨਹੀਂ ਰਹਿਣਾ ਹਰ ਜਿੰਨਾ ਮਰਜੀ ਪਾਣੀ ਚੜ ਕੇ ਆ ਜਾਏ ਹਰ ਦੇ ਪਾਣੀ ਨਹੀਂ ਰਹਿਣਾ ਤੇ ਪਿਆਰਿਓ ਯਾਦ ਰੱਖਿਓ ਕਿ ਮੇਕ ਦੀ ਜਿਹੜੀ ਛਾਇਆ ਹੈ ਬਦਲਾਂ ਦੀ ਜਿਹੜੀ ਛਾਂ ਹੈ ਅੱਜ ਮੇਰੇ ਸਿਰ ਤੇ ਵੇ ਕੱਲ ਨੂੰ ਦੂਜੇ ਦੇ ਸਿਰ ਤੇ ਬਦਲਾਂ ਦੀ ਛਾਂ ਵੀ ਸਦਾ ਨਹੀਂ ਟਿਕਣੀ ਮਾਈ ਮਾਇਆ ਛਣ ਤਿਰਨ ਕੀ ਅਗਨ ਮੇਕ ਕੀ ਛਾਇਆ ਗੋਬਿੰਦ ਭਜਨ ਬਿਨ ਹੜ ਕਾ ਜਲ ਇਹ ਪਰਮਾਤਮਾ ਦੇ ਭਜਨ ਤੋਂ ਬਿਨਾ ਸੱਚ ਇਹ ਵੇ ਇਹ ਖੜ ਦਾ ਪਾਣੀ ਹੈ ਇਹਨੇ ਟਿਕਣਾ ਨਹੀਂ ਸਤਿਗੁਰੂ ਕਹਿੰਦੇ ਨੇ ਪੈਸਾ ਦੁਰਲਭ ਨਹੀਂ ਕਿਉਂਕਿ ਇਹਨੇ ਇੱਥੇ ਹੀ ਰਹਿ ਜਾਣਾ ਨਾਮ ਹੀ ਦੁਰਲਭ ਹੈ ਜਿਨੇ ਸ਼ਰੀਰ ਛੱਡਣ ਤੋਂ ਬਾਅਦ ਤੇਰੇ ਨਾਲ ਜਾਣਾ ਹੈ ਇਹ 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 ਛੇਤੀ ਮਿਲ ਜਾਏਗਾ ਫਿਰ ਬਿੰਤੀ ਹੈ ਨੱਚ ਦੁਰਲਭੰਦ ਤਨੰਗ ਨਹੀਂ ਔਖਾ ਅਗਲਾ ਸ਼ਬਦ ਹੈ ਜੀ ਰੂਪੰ ਇਹ ਸੁੰਦਰਤਾ ਇਹ ਰੂਪ ਕਿਹੜਾ ਔਖਾ ਹੈ ਆਪਾਂ ਕਹਾਂਗੇ ਸੇ ਬੜੀ ਮੁਸ਼ਕਲ ਨਾਲ ਮਿਲਦਾ ਮੈਂ ਇਹਦੇ ਅਰਥ ਹੀ ਹੁਣ ਕਰ ਰਿਹਾ ਰੂਪ ਕਾ ਦਾ ਔਖਾ ਹੈ ਜੀ ਅੱਜ ਤਾਂ ਰੂਪ ਬਾਜ਼ਾਰਾਂ ਵਿੱਚ ਵਿਕਦਾ ਹੈ ਮੈਂ ਸ਼ਬਦ ਨਾ ਕਹਾ ਤੇ ਨਾਲੇ ਇਹ ਕਿਹੜਾ ਦੁਰਲਭ ਹੈ ਇਹ ਨਾਲ ਨਹੀਂ ਬਣਾਇ ਨਾਲ ਦੀ ਗੱਲ ਤਾਂ ਛੱਡੀਏ ਆਪਣਾ ਫੇਸ ਬੰਦਾ ਹਰ ਸਾਲ ਦੇਖੀ ਜਾਏ ਜਿਸ ਚਿਹਰੇ ਨੂੰ ਵੇਖ ਕੇ ਦੁਨੀਆ ਪ੍ਰਭਾਵਿਤ ਹੁੰਦੀ ਸੀ ਕੋ ਨੂੰ ਸ਼ੀਸ਼ੇ 'ਚ ਵੇਖ ਕੇ ਆਪਣੇ ਆਪ ਨੂੰ ਡਰਨ ਲੱਗ ਪੈਂਦਾ ਹਾਏ ਮੇਰੇ ਚਿਹਰੇ ਨਾਲ ਕੀ ਬਣ ਗਿਆ ਇਹਨੂੰ ਸਤਗੁਰਾਂ ਨੇ ਕਿਹਾ ਇਹ ਦੁਰਲਭ ਨਹੀਂ ਇਹ ਸਥਿਰ ਨਹੀਂ ਇਹਨੇ ਇਹਨੇ ਖਤਮ ਹੋ ਜਾਣਾ ਕਿਵੇਂ ਕਬੀਰ ਗਰਬ ਨਾ ਕੀਜੀਏ ਦੇਹੀ ਦੇਖ சுரੰਗ आजकाल ਤਜ ਜਾਹੋਗੇ ਜਉ ਕਾਂਚਰੀ ਪੁਜੰਗ ਜਿਵੇਂ ਸਭ ਕੁੰਝ ਛੜ ਜਾਂਦਾ ਹੈ ਇਹ ਛੜ ਜਾਣਾ ਇਹ ਰੂਪ ਵੀ ਦੁਰਲਭ ਨਹੀਂ ਅੱਗੇ ਗੁਰੂ ਜੀ ਕਹਿਣ ਲੱਗੇ ਨੱਚ ਦੁਰਲਭੰ ਸਵਰਗ ਰਾਜਨਹ ਨਹੀਂ ਦੁਰਲਭ ਨਹੀਂ ਮੁਸ਼ਕਲ ਸਵਰਗ ਦਾ ਰਾਜ ਵੀ ਮਿਲ ਜਾਂਦਾ ਆਪ ਨੂੰ ਪਤਾ ਹੋਣਾ ਗੜ ਸ਼ੰਕਰ ਦਾ ਇੱਕ ਜੋਗੀ ਮੇਸ਼ਾਹ ਸ਼ੈਵਦਾਨਾ ਹੋਨੇ ਕਿਆ ਮੈਂ ਇੰਨੀ ਸਾਧਨਾ ਕੀਤੀ ਮੈਨੂੰ ਇੱਕ ਸਾਲ ਸਵਰਗ 'ਚ ਥਾਂ ਮਿਲ ਗਈ ਲੋਕੋ ਮੇਰੇ ਦਰਸ਼ਨ ਕਰ ਲਓ ਪ੍ਰਣਾਮ ਥੋੜਾ ਸਿਓ ਦੇਖੋ ਹਜ਼ੂਰ ਕਹਿ ਰਹੇ ਨੇ ਸਵਰਗ ਦੇ ਰਾਜ ਵੀ ਮੁਸ਼ਕਲ ਨਹੀਂ ਮਿਲ ਜਾਂਦੇ ਨੇ ਨੱਚ ਦੁਰਲਭੰਗ ਭੋਜਨੰਗ ਵਿੰਜਨੰਗ ਨਹੀਂ ਔਖਾ ਨਹੀਂ ਮੁਸ਼ਕਲ ਨਹੀਂ ਦੁਰਲਭ ਪੈਸਾ ਤੇਰੇ ਕੋਲ ਹੋਵੇ ਭੋਜਨ ਵੀ ਮਿਲ ਸਕਦਾ ਹੈ ਤੇ ਚੇਤੇ ਰੱਖੀ ਕਈ ਤਰ੍ਹਾਂ ਦੇ ਸਵਾਦਲੇ ਪਕਵਾਨ ਜਿਹੜੇ ਤੂੰ ਰਸਤੇ ਦਾ ਖਾਣੇ ਇਹ ਵੀ ਦੁਰਲਭ ਨਹੀਂ ਇਹ ਵੀ ਮਿਲ ਜਾਂਦੇ ਪਰ ਇਹ ਕਿਹੜੇ ਭੋਜਨ ਨਾਲ ਜਾਂਦੇ ਆ ਹਾਂ ਇੱਕ ਭੋਜਨ ਬੜਾ ਦੁਰਲੱਭ ਹੈ ਜੀ ਉਹ ਬੜੀ ਮੁਸ਼ਕਲ ਨਾਲ ਮਿਲਦਾ ਹੈ ਉਹ ਵੀ ਕਿਰਪਾ ਨਾਲ ਮਿਲਦਾ ਹੈ ਉਹ ਮਿੱਠਾ ਵੀ ਹੈ ਉਹ ਸਲੂਣਾ ਵੀ ਹੈ ਉਹ ਖੱਟ ਮਿੱਠਾ ਵੀ ਹੈ ਉਹ ਚ ਮਸਾਲੇ ਪੈ ਕੇ ਤੜਕਾ ਵੀ ਲੱਗਦਾ ਹੈ ਉਹ ਭੋਜਨ ਹੈ ਸਭ ਰਸ ਮਿੱਠੇ ਮੰਨੇ ਸੁਣਿਆ ਸਲੂਣੇ ਆ ਦੁਰਲੱਭ ਹੈ ਫਿਰ ਸੁਣੋ ਸਭ ਰਸ ਮਿੱਠੇ ਮੰਨੇ ਪਾਰ ਬ੍ਰਹਮ ਪਰਮੇਸ਼ਵਰ ਗੁਰੂ ਦੇ ਬਚਨ ਨੂੰ ਮੰਨ ਲੈਣਾ ਇਹਦੇ ਵਰਗੀ ਮਿਠਾਸ ਕੋਈ ਨਹੀਂ ਤੇ ਸ਼ਬਦ ਕੀਰਤਨ ਸੁਨਣਾ ਇਹਦੇ ਵਰਗਾ ਸਲੂਣਾ ਪਦਾਰਥ ਕੋਈ ਨਹੀਂ ਸੁਣਿਆ ਨਾਮ ਸੁਨਣਾ ਜੀ ਇਹ ਨਾਮ ਨਾਲ ਸੰਬੰਧ ਤੇ ਦੁਰਲੱਭ ਹੈ ਜੀਵ ਦੇ ਸਾਰਿਆਂ ਦੀ ਮਿਠਾਸ ਲੈਂਦੀ ਹੈ ਸਭ ਰਸ ਮਿੱਠਾ ਮੰਨੇ ਸੁਣਿਆ ਸਲੂਣੀ ਖੱਟ ਤੁਰਸ਼ੀ ਮੁਖ ਬੋਲਣਾ ਮੂੰਹ ਤੋਂ ਵੈਰ ਗਰੂ ਬੋਲਣਾ ਇਹ ਖੱਟ ਤੁਰਸ਼ੀ ਹੈ ਮਾਰਨ ਨਾਦ ਕੀਏ ਮਾਰਨ ਦਾ ਅਰਥ ਹੈ ਮਸਾਲਾ ਜਿਵੇਂ ਮਸਾਲੇ ਪਾ ਕੇ ਲੋਕ ਸਬਜੀ ਭਾਜੀ ਤਿਆਰ ਕਰਦੇ ਆ ਗੁਰੂ ਸਾਹਿਬ ਜੀ ਬਚਨ ਕਰ ਰਿਹਾ ਕਿ ਕੀਰਤਨ ਕਰਨਾ ਸ਼ਬਦ ਗਾਣਾ ਇਹ ਭੋਜਨ ਚ ਮਸਾਲਾ ਪਾਣਾ ਇਹ ਦੁਰਲੱਭ ਕਿਸੇ ਕਿਸੇ ਨੂੰ ਮਿਲਦਾ ਹੈ